ਜੋ ਬਹੁਤ ਵੱਡੀ ਭੀੜ ਪੰਜਾਬ ਦੀ ਧਰਤੀ ਤੇ ਪਈ ਹੈ, ਉਹਦੇ ਬਾਬਤ ਮੈਂ ਵਿਚਾਰ ਰੱਖਾਂ। ਫਲੱਡ ਕਾਰਨ ਅੱਜ ਬਾਰਾਂ ਸਤੰਬਰ ਦੋ ਹਜ਼ਾਰ ਪੱਚੀ ਤਾਈਂ ਤਕਰੀਬਨ ਚਾਰ ਹਜ਼ਾਰ ਕਰੋੜ ਦੀ ਫਸਲ ਪੰਜਾਬ ਦੀ ਬਰਬਾਦ ਹੋ ਚੁੱਕੀ ਹੈ। ਸੈਂਕੜੇ ਘਰ ਢਹਿ ਗਏ ਨੇ, ਕਈ ਲੋਕ ਮਰ ਚੁੱਕੇ ਨੇ, ਰੁੜ ਗਏ ਨੇ, ਪਸ਼ੂ ਰੁੜ ਗਏ ਨੇ, ਕਈ ਲੋਕ ਲਾਪਤਾ ਨੇ, ਹੱਥ ਨੂੰ ਹੱਥ ਨਹੀਂ ਸੁੱਝਦਾ। ਹੜ੍ਹਾਂ ਦੀ ਐਸੀ ਮਾਰ ਦੇ ਵਿੱਚ ਹੁਣ ਕੁਝ ਫੰਡ ਇੰਡੀਅਨ ਗਵਰਨਮੈਂਟ ਨੇ ਮੁਹੱਈਆ ਕਰਾਏ ਨੇ, ਕੁਝ ਪ੍ਰਬੰਧ ਪੰਜਾਬ ਸਰਕਾਰ ਕਰ ਰਹੀ ਹੈ। ਠੀਕ ਹੈ, ਜਿੰਨਾ ਕਰ ਰਹੇ ਨੇ ਉਹਦੇ ਲਈ ਧੰਨਵਾਦ, ਪਰ ਜਿੰਨਾ ਵਧੇਰੇ ਨੁਕਸਾਨ ਹੋਇਆ ਹੈ ਉਹਦੇ ਕੰਪੈਰੇਟਿਵਲੀ ਇਹ ਬਹੁਤਾ ਨਹੀਂ ਕਰ ਪਾ ਰਹੇ। ਕੋਈ ਚੰਗੇ ਪੁਖਤਾ ਪ੍ਰਬੰਧ ਇਹਨਾਂ ਕੋਲੋਂ ਨਹੀਂ ਹੋ ਰਹੇ। ਔਰ ਮੈਂ ਇੱਕ ਤਮਾਸ਼ਾ ਦੇਖ ਰਿਹਾ। ਇਹ ਗੱਲ ਤੇ ਮੰਨਣ ਵਿੱਚ ਆਉਂਦੀ ਹੈ ਵੀ ਜਿਹੜੇ ਵਿਪਕਸ਼ ਦੇ ਲੀਡਰ ਨੇ ਨਾ, ਜਿਨ੍ਹਾਂ ਦੀ ਸਰਕਾਰ ਨਹੀਂ, ਜਿਨ੍ਹਾਂ ਕੋਲ ਵੱਡਾ ਖਜ਼ਾਨਾ ਨਹੀਂ, ਉਹ ਦਰਿਆਵਾਂ ਦੇ ਕੰਢੇ ਜਾਣ, ਪਹੁੰਚੇ ਚੱਕਣ, ਪਿੰਨੀਆਂ ਤੱਕ ਲਿਬੜਦੇ ਫਿਰਨ ਤੇ ਜੋ ਕੁਝ ਉਹਨਾਂ ਦੇ ਕੋਲ ਹੈ ਉਹਦੇ ਵਿੱਚੋਂ ਕਿਸਾਨਾਂ ਨੂੰ ਡੀਜ਼ਲ ਦੇਣ, ਮੈਡੀਕਲ ਫੈਸਿਲਿਟੀਆਂ ਦੇਣ, ਪੈਸੇ ਦੇਣ, ਬਿਆਸ, ਸਤਲੁਜ, ਘੱਗਰ ਵਰਗੇ ਦਰਿਆਵਾਂ ਤੇ ਬੰਨ੍ਹ ਬੰਨ੍ਹਣ ਲਈ ਸਾਥ ਦੇਣ। ਪਰ ਮੌਜੂਦਾ ਸਰਕਾਰ ਦੇ ਲੀਡਰ ਜੇ ਪਹੁੰਚੇ ਟੰਗ ਕੇ ਪਾਣੀ 'ਚ ਲਿਬੜਦੇ ਫਿਰਨ ਤੇ ਇਹ ਕੋਈ ਸੈਂਸ ਨਹੀਂ ਬਣਦੀ। ਸਰਕਾਰ ਦੇ ਖਜ਼ਾਨੇ ਬੜੇ ਅਗੰਮੀ ਹੁੰਦੇ ਨੇ। ਤੁਹਾਡੇ ਕੋਲ ਕਰੋੜਾਂ ਅਰਬਾਂ ਖਰਬਾਂ ਰੁਪਈਆ ਹੈ, ਤੁਹਾਨੂੰ ਪਹੁੰਚੇ ਚੱਕ ਕੇ ਲਿਬੜਨ ਦੀ ਲੋੜ ਨਹੀਂ। ਖਜ਼ਾਨਿਆਂ ਦੇ ਮੂੰਹ ਲੋਕਾਂ ਲਈ ਖੋਲ੍ਹੋ, ਕੰਕਰੀਟ ਦੇ ਬੰਨ੍ਹ ਬਣਾਓ, ਕਰੋੜਾਂ ਰੁਪਈਆ ਲਾਓ, ਤਾਂ ਕਿ ਜੋ ਇਹ ਛੇ ਸੱਤ ਲੱਖ ਏਕੜ ਪੰਜਾਬ ਦੀ ਜ਼ਮੀਨ ਬਰਬਾਦ ਹੋਈ ਹੈ ਵਰਖਾ ਦੇ ਨਾਲ, ਫਲੱਡ ਦੇ ਨਾਲ, ਰੇਤਾ ਦੇ ਨਾਲ, ਅੱਗੇ ਤੋਂ ਐਸੀ ਮੁਸ਼ੱਕਤਾਂ ਭਰੀ ਘੜੀ ਪੰਜਾਬੀਆਂ ਤੇ ਨਾ ਆਵੇ। ਤੇ ਜੇ ਸਰਕਾਰ ਵਿੱਚ ਹੁੰਦਿਆਂ ਖਜ਼ਾਨੇ ਦਾ ਮੂੰਹ ਹੀ ਨਹੀਂ ਖੋਲ੍ਹਣਾ ਤੇ ਫਿਰ ਸਰਕਾਰ ਵਿੱਚ ਰਹਿਣ ਦਾ ਮਤਲਬ ਕੋਈ ਨਹੀਂ ਬਣਦਾ। ਹਾ ਦਾ ਨਾਅਰਾ ਵਿਪਕਸ਼ ਮਾਰੇ ਤੇ ਸੋਭਦਾ ਹੈ, ਸਰਕਾਰਾਂ ਹਾ ਦਾ ਨਾਅਰਾ ਨਹੀਂ ਮਾਰਦੀਆਂ, ਸਰਕਾਰਾਂ ਖਜ਼ਾਨੇ ਲਾਉਂਦੀਆਂ ਨੇ ਮਨੁੱਖਤਾ ਨੂੰ ਸੁੱਖ ਦੇਣ ਦੇ ਲਈ। ਜਿਹੜਾ ਰਾਜਾ ਪਰਜਾ ਦੇ ਕੰਮ ਨਾ ਨਾ ਆਵੇ, ਉਹਦੇ ਲਈ ਇੱਕ ਫਾਰਸੀ ਦਾ ਫਿਕਰਾ ਲਿਖਿਆ ਮੈਂ: ਹਰ ਆਨ ਸ਼ਾਹ ਕੇ ਕਾਰ ਖਲਕ ਨਿਆਰਦ ਬੇਕਾਰ, ਬੇ ਸਲਤਨਤ ਨਜ਼ਾਇਦ ਨਜ਼ਾਇਦ ਬੇਤਾਜ ਔ ਨਿਸ਼ਾਰ। ਜੋ ਰਾਜਾ ਪਰਜਾ।